ਬਹੁਤ ਟੈਨਸ਼ਨ ਜੀ, ਬਹੁਤ ਜ਼ਿਆਦਾ ਰੋਣਾ ਨਿਕਲਿਆ ਸੀਗਾ। ਪਹਿਲੀ ਵਾਰ ਦੇਖਿਆ ਸੀਗਾ, ਦੇਖਿਆ ਨਹੀਂ ਸੀ ਨਾ ਇਦਾਂ ਦਾ ਕੁਝ ਵੀ। ਇਸ ਕਰਕੇ ਸਾਨੂੰ ਇੰਨਾ ਡਰ, ਬੱਚਿਆਂ ਨੂੰ ਮਸਾਂ ਚੱਕ ਚੱਕ ਕੇ ਅਸੀਂ ਬਾਹਰ ਭੱਜੇ। ਬਾਹਰ ਵੀ ਦੁਬਾਰਾ 2-3 ਮਿੰਟ ਆਈ ਗਏ ਰਾਕਟ।
ਸੈਨਾ ਰਾਤ ਤੋਂ ਹੀ, ਜਦੋਂ ਦੀ ਪਾਕਿਸਤਾਨ ਨੇ ਜੰਮੂ ਦੇ ਇਲਾਕੇ 'ਚ ਹਮਲਾ ਸ਼ੁਰੂ ਕੀਤਾ ਹੈ, ਭਾਰਤ ਦੀ ਸੈਨਾ ਉਦੋਂ ਹੀ ਲੱਗੀ ਸੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ। ਲੱਗਦਾ ਹੈ ਇਹ ਸਹੀ ਸਮਾਂ ਹੈ, ਸਬਕ ਸਿਖਾਉਣਾ ਚਾਹੀਦਾ ਪਾਕਿਸਤਾਨ ਨੂੰ।
ਹਾਂਜੀ, ਸਹੀ ਸਹੀ ਸਮਾਂ ਇਸ ਸਮੇਂ। ਉਹਨਾਂ ਨੇ ਰੋਕਿਆ ਤਾਂ ਹੀ ਅਸੀਂ ਬਚ ਗਏ ਅੱਜ। ਜੇ ਉਹਨਾਂ ਨੇ ਨਾ ਰੋਕਿਆ ਹੁੰਦਾ ਤਾਂ ਅਸੀਂ ਸਾਰੇ ਹੀ ਜਣੇ ਹੀ ਸਮਾਪਤ ਹੋ ਜਾਂਦੇ।
ਬੱਚਿਆਂ ਨੂੰ ਮਸਾਂ ਰੋਕ ਕੇ ਇਹਨਾਂ ਨੂੰ, ਆਹ ਕੁੜੀ ਦਾ ਇੱਕ ਤਾਂ ਮਰਨ ਵਾਲੀ ਹੋ ਗਈ ਜਮਾ, 8-9 ਸਾਲ ਦੀ ਬੱਚੀ, ਤੇ ਇਹ ਤਾਂ ਸਾਰੀ ਰਾਤ ਨਾ ਸੌਣ ਦਿੱਤੀ। ਬਸ ਕਦੇ ਮੈਨੂੰ ਚੁੰਬੜ ਜੇ ਦਾਦੀ ਨੂੰ, ਕਦੇ ਮਾਂ ਨੂੰ ਚੁੰਬੜ ਜੇ, ਕਦੇ ਐਂ ਚੁੰਬੜਦੀ ਰਹੀ। ਆਖੇ ਆਪਾਂ ਤਾਂ ਕਿੱਧਰ ਜਾਈਏ ਹੁਣ।
ਤੁਸੀਂ ਦੇਖ ਰਹੇ ਹੋ Rozana Spokesman. Bathinda ਦੇ ਵਿੱਚ ਲੋਕਾਂ ਨੇ ਬੜੀ ਦਹਿਸ਼ਤ ਦੇ ਵਿੱਚ ਰਾਤ ਗੁਜ਼ਾਰੀ ਹੈ, ਕਿਉਂਕਿ ਬੀੜ ਤਲਾਬ ਬਸਤੀ 4 ਦੇ ਵਿੱਚ ਧਮਾਕਾ ਹੁੰਦਾ, ਪੂਰਾ ਸ਼ਹਿਰ ਸਹਿਮ ਜਾਂਦਾ ਹੈ। ਹਾਲਾਂਕਿ ਬਚਾਅ ਰਹਿ ਗਿਆ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਮੈਂ ਇਸ ਵਕਤ ਬਸਤੀ ਨੰਬਰ 4 ਦੇ ਵਿੱਚ ਮੌਜੂਦ ਹਾਂ, ਤਾਂ ਇਹ ਘਰ ਦੇ ਬਿਲਕੁਲ ਕੋਲੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਘਰ ਦੇ ਪਰਿਵਾਰ ਦੇ ਮੈਂਬਰ ਦਿਖਾਣਾ, ਬੀਬੀਆਂ ਦਿਖਾਣਾ ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ। ਤਾਂ ਉਹ ਵੀ ਤੁਹਾਨੂੰ ਮੈਂ ਜਿਹੜੀ ਲੋਕੇਸ਼ਨ ਹੈਗੀ ਹੈ ਉਹ ਵੀ ਦਿਖਾ ਦਿੰਦਾ ਕਿ ਇਹਨਾਂ ਦਾ ਘਰ ਹੈ। ਇਸ ਘਰ ਵਾਲਿਆਂ ਦੇ ਜਿਹੜੀਆਂ ਬਜ਼ੁਰਗ ਨੇ ਜਾਂ ਬੀਬੀਆਂ ਨੇ ਘਰ ਦੀਆਂ, ਇਹਨਾਂ ਦੇ ਜਿਹੜੀਆਂ ਤੁਹਾਨੂੰ ਦਿਖਾ ਦਈਏ, ਆ ਜਿਹੜਾ ਪਿੱਛੇ ਇਹ ਬੈਕ ਸਾਈਡ ਤੇ ਉੱਥੋਂ ਦਿਖਾ ਦਿੰਦਾ, ਘਰ ਤੋਂ ਜਿਹੜੀ ਲੋਕੇਸ਼ਨ ਹੈਗੀ ਹੈ ਉਹ ਬਿਲਕੁਲ ਨਜ਼ਦੀਕ ਲੋਕੇਸ਼ਨ ਹੈ। ਇਹ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਆ ਜਿਹੜੀ ਮਿਜ਼ਾਈਲ ਦਾ ਜਿਹੜਾ ਟੁਕੜਾ ਹੈਗਾ ਇਹ ਡਿੱਗ ਗਿਆ। ਇਹ Bathinda ਦੀ ਬੀੜ ਤਲਾਬ ਬਸਤੀ ਨੰਬਰ 4 ਹੈ। ਹਾਂਜੀ, ਹਾਂ, ਤੇ ਇੱਥੇ ਸਾਰੀ ਘਟਨਾ ਵਾਪਰਦੀ ਹੈ ਤੇ ਪਰਿਵਾਰ ਦੇ ਜਿਹੜੀਆਂ ਬੀਬੀਆਂ ਨੇ ਇਹ ਵੀ ਸਹਿਮ ਜਾਂਦੀਆਂ। ਇਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਇਹ ਬਸਤੀ ਨੰਬਰ 4 ਦੇ ਵਿੱਚ ਰਾਤ ਨੂੰ ਜਿਹੜਾ ਹੈਗਾ ਲੋਕ ਘਬਰਾ ਜਾਂਦੇ ਆ। ਬੀਬੀ, ਰਾਤ ਕਿੰਨਾ ਕੁ ਧਮਾਕਾ ਸੀ, ਕਿੰਨੇ ਕੁ ਵਜੇ ਦਾ ਟਾਈਮ ਸੀ, ਤੁਸੀਂ ਕਿੱਥੇ ਸੀ ਉਦੋਂ?
11:15 ਦਾ ਟਾਈਮ ਸੀ। ਅਸੀਂ ਬੱਚਿਆਂ ਲਈ ਪਏ ਸੀਗੇ। ਅਸੀਂ ਜਦੋਂ ਇੱਕਦਮ ਬਾਹਰ ਆਏ ਤਾਂ ਪੂਰੀ ਅੱਗ ਨਿਕਲੀ, ਪੂਰੇ ਜ਼ੋਰ ਦੀ, ਬਹੁਤ ਜ਼ਬਰਦਸਤ ਧਮਾਕਾ ਹੋਇਆ।
ਤੁਹਾਡੇ ਘਰ ਦੇ ਸਾਹਮਣੇ ਇੱਥੇ
ਹਾਂ, ਬਿਲਕੁਲ ਸਾਡੇ ਘਰ ਦੇ ਸਾਹਮਣੇ। ਹਾਂ, ਬਹੁਤ ਜ਼ੋਰ ਦੀ ਧਮਾਕਾ ਹੋਇਆ।
ਘਰ ਵੀ ਪੂਰਾ ਹਿੱਲ ਗਿਆ ਹੋਣਾ।
ਹਾਂ, ਪੂਰਾ ਹੱਲ ਗਿਆ, ਸਾਰੇ ਮਕਾਨ ਦੀਆਂ ਛੱਤਾਂ ਵੀ ਪੂਰੀਆਂ ਹੱਲ ਗਈਆਂ। ਹਾਂ, ਬਹੁਤ ਮਾਹੌਲ ਬਣਿਆ ਹੋਇਆ ਸੀਗਾ ਇੱਥੇ।
ਕਿੰਨਾ ਕੁ ਡਰ ਲੱਗਾ ਬੀਬੀ ਰਾਤ? ਛੋਟੇ ਛੋਟੇ ਬੱਚੇ ਵੀ ਨਾਲ ਹੈਗੇ ਆ, ਬੜਾ ਟੈਨਸ਼ਨ ਬਣੀ ਹੋਣੀ।
ਬੱਚੇ ਛੋਟੇ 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 ਬੱਚਿਆਂ ਨੂੰ ਅਸੀਂ ਬਾਹਰ ਲੈ ਕੇ ਆਂਦਾ ਕਮਰੇ ਚੋਂ ਕੱਢ ਕੇ। ਕਮਰੇ ਦੀਆਂ ਛੱਤਾਂ ਜਿਹੜੀਆਂ ਸੀ ਪੂਰੀਆਂ ਹੱਲ ਚੁੱਕੀਆਂ ਸੀ। ਤੇ ਬਹੁਤ ਡਰ ਲੱਗ ਰਿਹਾ ਸੀ ਬੱਚਿਆਂ ਨੂੰ, ਸਾਰੇ ਬੱਚੇ।
ਕਿੰਨੀ ਦੇਰ ਇੱਥੇ ਫਿਰ ਇੱਥੇ ਇਹਨੂੰ ਬੁਝਾ ਦਿੱਤਾ ਗਿਆ ਜਾਂ ਆਪਣੇ ਆਪ ਹੀ
ਆਪਣੇ ਆਪ ਹੀ 10 ਮਿੰਟ ਇੱਥੇ ਅੱਗ ਚੱਲੀ ਗਈ ਹੈ ਇਹਦੇ ਵਿੱਚੋਂ।
ਫਿਰ ਬੁੱਝ ਗਿਆ ਸੀ?
ਹਾਂ, ਪੂਰੇ ਜ਼ੋਰ ਦੀ ਅੱਗ ਚੱਲੀ ਗਈ ਹੈ, ਫਿਰ 10 ਮਿੰਟਾਂ ਬਾਅਦ ਆਪੇ ਇਹ ਖਤਮ ਹੋ ਗਈ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਇਹਦੇ ਨੇੜੇ ਨਹੀਂ ਜਾਣਾ, ਫਟਣ ਦਾ ਡਰ ਹੈ।
ਬਿਲਕੁਲ ਬਿਲਕੁਲ ਨਾਲ ਹੀ ਘਰ ਹੈਗਾ ਤੁਹਾਡੇ, ਰਾਤ ਨੂੰ ਪੂਰਾ ਟੈਨਸ਼ਨ ਪੈ ਗਈ ਹੋਣੀ ਬਹੁਤ ਦਿਮਾਗ
ਬਹੁਤ ਟੈਨਸ਼ਨ ਜੀ, ਬਹੁਤ ਜ਼ਿਆਦਾ ਰੋਣਾ ਨਿਕਲਿਆ ਸੀਗਾ। ਪਹਿਲੀ ਵਾਰ ਦੇਖਿਆ ਸੀਗਾ, ਦੇਖਿਆ ਨਹੀਂ ਸੀ ਨਾ ਇਦਾਂ ਦਾ ਕੁਝ ਵੀ। ਇਸ ਕਰਕੇ ਸਾਨੂੰ ਇੰਨਾ ਡਰ, ਬੱਚਿਆਂ ਨੂੰ ਮਸਾਂ ਚੱਕ ਚੱਕ ਕੇ ਅਸੀਂ ਬਾਹਰ ਭੱਜੇ। ਬਾਹਰ ਵੀ ਦੁਬਾਰਾ 2-3 ਮਿੰਟ ਆਈ ਗਏ ਰਾਕਟ।
ਉਹਨਾਂ ਤੋਂ ਦੇਖ ਕੇ ਅਸੀਂ ਇੱਧਰ ਜਾ ਰਹੇ ਸੀ, ਕਦੇ ਇੱਧਰ ਜਾ ਰਹੇ ਸੀਗੇ। ਫਿਰ ਇੱਥੇ ਡਿੱਗੀ, ਅਸੀਂ ਬਾਹਰ ਆ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਅੱਗ ਚੱਲ ਰਹੀ ਸੀ ਇੱਥੋਂ। ਬਹੁਤ 2-3 ਘੰਟੇ ਚੱਲ ਰਹੀ। ਫਿਰ ਅਸੀਂ ਬੱਚਿਆਂ ਨੂੰ ਮੀਡੀਆ ਬੁਲਾਈ, ਅਸੀਂ ਪੁਲਿਸ ਮੁਲਾਜ਼ਮ ਬੁਲਾਏ, ਇਹਨਾਂ ਨੇ ਪਾਸੇ ਕਰਿਆ ਸਾਰਿਆਂ ਨੂੰ। ਇਹਨਾਂ ਨੇ ਕਿਹਾ, ਇਹਨਾਂ ਨੇ ਵੀ ਦੇਖਿਆ ਨਹੀਂ, ਇਹ ਵੀ ਦੂਰੋਂ ਹੀ ਦੇਖਦੇ ਰਹੇ, ਕਹਿੰਦੇ ਫਟੂਗਾ ਹਜੇ 2-3 ਮਿੰਟ ਹੋਰ ਫਟ ਸਕਦਾ ਗਾ।
ਪਰ ਭਾਰਤੀ ਸੈਨਾ ਰਾਤ ਤੋਂ ਹੀ, ਜਦੋਂ ਦੀ ਪਾਕਿਸਤਾਨ ਨੇ ਜੰਮੂ ਦੇ ਇਲਾਕੇ 'ਚ ਹਮਲਾ ਸ਼ੁਰੂ ਕੀਤਾ ਹੈ, ਭਾਰਤ ਦੀ ਸੈਨਾ ਉਦੋਂ ਹੀ ਲੱਗੀ ਸੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ। ਲੱਗਦਾ ਹੈ ਇਹ ਸਹੀ ਸਮਾਂ ਹੈ, ਸਬਕ ਸਿਖਾਉਣਾ ਚਾਹੀਦਾ ਪਾਕਿਸਤਾਨ ਨੂੰ। ਬਿਲਕੁਲ
ਹਾਂਜੀ, ਸਹੀ ਸਹੀ ਸਮਾਂ ਇਸ ਸਮੇਂ। ਉਹਨਾਂ ਨੇ ਰੋਕਿਆ ਤਾਂ ਹੀ ਅਸੀਂ ਬਚ ਗਏ ਅੱਜ। ਜੇ ਉਹਨਾਂ ਨੇ ਨਾ ਰੋਕਿਆ ਹੁੰਦਾ ਤਾਂ ਅਸੀਂ ਸਾਰੇ ਹੀ ਜਣੇ ਹੀ ਸਮਾਪਤ ਹੋ ਜਾਂਦੇ ਅੱਜ। ਹਾਂ।
ਬੜੀ ਵੱਡੀ ਸਰਕਾਰ ਨੇ ਵੀ ਜਿਹੜੇ ਡਿਫੈਂਸ ਸਿਸਟਮ ਲਾਇਆ, ਅਸਮਾਨ 'ਚ ਹੀ ਖਤਮ ਕਰ ਦਿੰਦੇ ਆ ਇਹਨੂੰ, ਮਿਜ਼ਾਈਲ ਅਟੈਕ ਨਹੀਂ ਹੁੰਦਾ ਇਹਨਾਂ ਦਾ।
ਹਾਂਜੀ ਹਾਂਜੀ ਹਾਂ, ਫਿਰ ਬਸ ਹਾਂ ਜੀ, ਅਸੀਂ ਤਾਂ ਫਿਰ ਡਰਦੇ ਕੁਛ ਵੀ ਨਹੀਂ, ਇੱਧਰ ਬਾਹਰ ਮੁੜ ਕੇ ਨਿਕਲੇ ਨਹੀਂ ਗੇ ਡਰਦੇ।
ਵਧੀਆ ਨਿਕਲੇ ਨਹੀਂ।
ਬੱਚਿਆਂ ਨੂੰ ਮਸਾਂ ਰੋਕ ਕੇ ਇਹਨਾਂ ਨੂੰ, ਆਹ ਕੁੜੀ ਦਾ ਇੱਕ ਤਾਂ ਮਰਨ ਵਾਲੀ ਹੋ ਗਈ ਜਮਾ, 8-9 ਸਾਲ ਦੀ ਬੱਚੀ, ਤੇ ਇਹ ਤਾਂ ਸਾਰੀ ਰਾਤ ਨਾ ਸੌਣ ਦਿੱਤੀ ਬਸ, ਕਦੇ ਮੈਨੂੰ ਚੁੰਬੜ ਜੇ ਦਾਦੀ ਨੂੰ, ਕਦੇ ਮਾਂ ਨੂੰ ਚੁੰਬੜ ਜੇ, ਕਦੇ ਐਂ ਚੁੰਬੜਦੀ ਰਹੀ। ਆਖੇ ਆਪਾਂ ਤਾਂ ਕਿੱਧਰ ਜਾਈਏ ਹੁਣ? ਮੈਂ ਕਿਹਾ ਹੁਣ ਜਾਣਾ ਕਿੱਧਰ ਆਪਾਂ ਬੇਟੇ, ਕੁਛ ਨਹੀਂ ਹੁੰਦਾ, ਆਪਾਂ ਨੂੰ ਵੇਖੀ ਜਾਊਗੀ, ਆਪੇ ਮਾਲਕ ਕਰੂਗਾ। ਇਹਨੇ ਚੱਲ ਪੁਲਿਸ ਵਾਲੇ ਆ ਗਏ ਜਦੋਂ, ਫਿਰ ਉਹਨਾਂ ਨੇ ਵੀ ਸਾਨੂੰ ਐਂ, ਉਹਨਾਂ ਨੂੰ ਵੀ ਐਂ ਡਰ ਹੀ ਲੱਗਿਆ ਪੂਰਾ। ਫਿਰ ਉਹਨਾਂ ਨੇ ਕਿਹਾ ਵੀ ਭਾਈ ਇਹਦੇ ਨੇੜੇ ਨਾ ਹੋਏ, ਇਹ ਤਾਂ ਕੋਈ ਪਤਾ ਨਹੀਂ ਵੀ ਚੱਲ ਸਕਦੀ ਆ ਇਹ। ਤੇ ਫਿਰ ਅਸੀਂ ਐਂ ਪਰਾਂ ਪਰਾਂ ਨੂੰ ਸਾਰਾ ਵਿਹੜਾ ਸਾਰੇ ਘਰਾਂ ਦੇ ਆ ਕੇ ਤੇ ਪਰਾਂ ਨੂੰ ਹੀ ਤੁਰੇ ਗਏ।
ਪਰ ਭਾਰਤ ਦੀ ਸੈਨਾ ਮੂੰਹ ਤੋੜ ਜਵਾਬ ਦੇ ਰਹੀ ਹੈ, ਪਾਕਿਸਤਾਨ ਦੇ ਕਈ ਠਿਕਾਣੇ ਖਤਮ ਕਰਤੇ ਭਾਰਤੀ ਸੈਨਾ ਨੇ। ਵਧੀਆ ਕੀਤਾ ਕਰਕੇ, ਸਬਕ ਸਿਖਾਉਣਾ ਚਾਹੀਦਾ ਇਹਨੂੰ ਪਾਕਿਸਤਾਨ ਨੂੰ।
ਹਾਂਜੀ ਹਾਂ, ਵਧੀਆ ਹੀ ਕੀਤਾ ਆਪਣੇ ਨੇ। ਹਾਂਜੀ ਹਾਂਜੀ ਹਾਂ ਹਾਂਜੀ ਤੇ।
ਬਿਲਕੁਲ ਸਹਿਮ ਦੇ ਮਾਹੌਲ ਦੇ ਵਿੱਚ ਇਹਨਾਂ ਬੀਬੀਆਂ ਨੇ ਆਪਣਾ ਜਿਹੜਾ ਹੈਗਾ ਰਾਤ ਗੁਜ਼ਾਰੀ ਆ। ਤੁਸੀਂ ਦੇਖ ਸਕਦੇ ਹੋ ਚਿਹਰੇ ਸਭ ਦੇ ਉਤਰੇ ਹੋਏ ਆ ਵੀ ਆਖਰਕਾਰ ਇਹ ਹੋਇਆ ਕੀ, ਕਿਉਂਕਿ ਜਿਹੜੇ ਬਜ਼ੁਰਗ ਹੈ ਜਿਨ੍ਹਾਂ ਨੇ 71 ਦੀ ਲੜਾਈ ਸੁਣੀ ਹੋਈ ਹੈ, ਕਿਉਂਕਿ ਕਿਸੇ ਦੀ ਉਮਰ ਉਸ ਵਕਤ ਜਿਹੜੀ ਛੋਟੀ ਹੋਣੀ ਹੈ, ਜਿਨ੍ਹਾਂ ਨੇ 71 ਦੀ ਲੜਾਈ ਸੁਣੀ ਹੋਈ ਹੈ ਉਹ ਤਾਂ ਜ਼ਰੂਰ ਇਸ ਚੀਜ਼ ਤੋਂ ਜਾਣੂ ਹੈਗਾ ਵੀ ਕਿਵੇਂ ਬੰਬਾਰੀ ਹੁੰਦੀ ਹੈ, ਕਿਵੇਂ ਆਪਣੇ ਆਪ ਨੂੰ ਬਚਾਉਣਾ ਹੈ। ਪਰ ਜਿਨ੍ਹਾਂ ਦੇ ਵਾਸਤੇ ਨਵੀਂ ਚੀਜ਼ ਹੈਗੀ, ਜਿਨ੍ਹਾਂ ਨੇ ਇਹ ਪਹਿਲੀ ਵਾਰ ਲੜਾਈ ਦੇਖੀ ਹੈ, ਉਹ ਬਿਲਕੁਲ ਸਹਿਮੇ ਹੋਇਆ ਪਰਿਵਾਰ, ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਇਸ ਚੀਜ਼ ਦਾ ਇਲਮ ਹੀ ਨਹੀਂ ਹੈਗਾ ਕਿ ਦੇਸ਼ 'ਚ ਜੰਗ ਲੱਗੀ ਹੋਈ ਹੈ, ਕਿਉਂਕਿ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਕਰਕੇ ਪਾਕਿਸਤਾਨ ਨੂੰ ਵੀ ਜਿਹੜਾ ਸਬਕ ਸਿਖਾਉਣ ਦਾ ਸਮਾਂ ਜਿਹੜਾ ਉਹ ਆ ਚੁੱਕਿਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, Bathinda.